ਚਵਾਈ ਤੁਹਾਨੂੰ ਚੈੱਕ ਕਰਾ ਦੇਣਾ ਇਹਦੀ। ਫੁੱਲ ਮੋਟੀ ਤੇ ਪੋਲੀ ਚਵਾਈ ਦੀ ਆ ਗਈ, ਐਨ ਪੰਪ ਵਾਲਾ ਕੰਮ ਹੀ ਆ। ਤੇ ਪਿਛਲੇ ਥਣਾਂ ਦੀ ਚਵਾਈ ਵੀ ਚੈੱਕ ਕਰ ਸਕਦੇ ਹੋ। ਸਿਰਾ ਹੀ ਆ ਕੰਮ, ਬਾਹਲੀ ਠੰਡੀ ਵੱਛੀ ਆ ਨਾ। ਲੈ ਵੀ ਸੱਜਣੋ, ਬਾਈ ਬਚਿੱਤਰ ਕੋਲੇ ਨਾ ਦੋ ਤੋਹਫੇ ਲੱਗਿਆ ਦਿਖਾਉਣਾ। ਇੱਕ ਤਾਂ ਸਾਹੀਵਾਲ ਦਿਖਾ ਦਾਂਗੇ, ਪਿਓਰ ਸਾਹੀਵਾਲ ਆ, ਸੁਭਾਅ ਦੀ ਬਿਲਕੁਲ ਠੰਡੀ ਗੱਭਣ ਆ ਗਈ। ਤੇ ਇੱਕ ਤੁਹਾਨੂੰ ਦਿਖਾ ਦਾਂਗੇ jersey cross, ਤਾਜੀ ਸੂਈ, ਚਾਰ ਦੰਦ, ਸੂਆ ਪਹਿਲਾ ਤੇ ਮਗਰ ਕੌਫੀ ਕਲਰ ਦੀ ਜਰਸੀ ਵੱਛੀ ਆ ਗਈ, ਬਹੁਤ ਕਮਾਲ ਦੀ ਤੇ ਸੁਭਾਅ ਦੀ ਬਾਈ ਕਹਿੰਦਾ ਬਾਹਲੀ ਠੰਡੀ ਨਿਕਲੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਜਿਹੜਾ ਰੇਟ ਆ, ਰੇਟ ਬਾਈ ਤੋਂ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਬਚਿੱਤਰ ਫਿਰ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਆ? ਆਇਆ ਚੜ੍ਹਦੀ ਕਲਾ ਆ।
ਠੀਕ ਹੈ ਵੀਰੇ, ਵਧੀਆ ਨਾ। ਐਂ ਚੱਲਦੀ ਗੱਲ।
ਇੱਕ ਤਾਜੀ ਸੂਈ ਦਿਖਾਵਾਂਗੇ ਅੱਜ ਤੇ ਇੱਕ ਦਿਖਾ ਦਾਂਗੇ ਗੱਭਣ, ਹਨਾ?
ਹਾਂ, ਗੱਬਣ, ਹਾਂ ਵੀਰੇ।
ਆ ਤੇ ਜੇਰ ਦੀ ਜੇਰ ਡਾਨਾ ਕਰੀ, ਘੁਮਾ ਦੀ ਕੈਮਰਾ ਤੇ ਤਾਜੀ ਤੀ ਮਾਰਦੇ ਪਹਿਲਾਂ ਤਾਂ ਕੈਮਰਾ, ਅਡਰ ਕੁਆਲਿਟੀ ਕਰਾ ਦੇ ਚੈੱਕ।
ਜੇ ਰੁਪਈਆ ਤੇ ਹਾਂ
ਬਚਿੱਤਰ, ਸੁਭਾਅ ਦੀ ਕਿਵੇਂ ਬਾਈ?
ਪੂਰੀ ਸੁਭਾਅ ਦੀ ਵੀਰੇ, ਪੂਰੀ ਠੰਡੀ ਹੈ, ਪੂਰੀ ਐਨ ਠੰਡੀ ਆ।
ਗਰਮ ਗੁਰਮ ਵਾਲਾ ਸੀਨ ਤਾਂ ਨਹੀਂ? ਠੀਕ ਆ ਗੱਲ।
ਲੈ ਐਨ ਪੂਰੀ ਮਾਗਰ ਬਸੀ।
ਤਾਂ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ ਤੇ ਮਗਰ ਆ ਗਈ ਕੌਫੀ ਕਲਰ ਦੇ ਵਿੱਚ ਵੱਛੀ, ਹਨਾ?
ਹਾਂ ਹਾਂ, jersey cross.
ਆਪ ਕਹਿ ਸਕਦੇ ਆ ਵੀ jersey cross ਚ ਆ ਗਈ ਹੈ ਨਾ। ਹਾਂ, ਦੰਦਾਂ 'ਚ ਕਿਵੇਂ ਆ?
ਚਾਰ ਦੰਦ ਆ ਵੀਰੇ, ਪਿਓਰ ਚਾਰ ਦੰਦ ਆ।
ਪਿਓਰ ਚਾਰ ਦੰਦ। ਕਦੋਂ ਸੂਈ ਆ?
ਇਹ ਸੁਬਾਹ ਸੂਈ ਆ 4 ਕੁ ਵਜੇ, ਠੀਕ ਹੈ।
ਠੀਕ ਆ ਗੱਲ।
ਜੇ ਜੱਪਾ ਪੈ ਗਿਆ ਸਭ ਕੁਛ, 2.5-3 ਕਿਲੋ ਬੌਲਾ ਚੋਤ ਆ ਇਹਦਾ,
2.5 ਤੋਂ 3 ਕਿਲੋ ਬੋਲੀ ਬਾਈ ਕਹਿੰਦਾ ਰੈਲੀ ਕਰਤੀ। ਲੈ ਤੋਰ ਖੋਲ ਕੇ ਬਾਹਰਲੇ ਬੰਨੇ ਫਿਰ। ਲੈ ਸੱਜਣੋ, ਕੁਆਲਿਟੀ ਇੱਥੋਂ ਕਰ ਸਕਦੇ ਹੋ ਚੈੱਕ। ਦੰਦਾਂ 'ਚ ਆ ਗਈ ਬਾਈ ਕਹਿੰਦਾ ਪਿਓਰ ਚਾਰ ਦੰਦ ਤੇ ਤਾਜੀ ਸੂਈ ਆ ਗਈ। ਤੇ ਬਾਕੀ ਥਣ ਲੇਵੇ ਦੀ ਆ ਗਈ ਕਹਿ ਲਿਆ 75 ਜਮਾ ਸਾਫ ਹਨਾ।
ਪੈ ਸਾਫ ਆ ਪੂਰੀ ਵੀਰੇ।
ਹਾਂ, ਥੋੜਾ ਬੱਚੇ ਕਰਕੇ ਘੱਟ ਤੁਰਦੀ ਆ ਨਾ।
ਹਾਂ ਹਾਂ, ਬੱਚੇ ਕਰਕੇ ਘੱਟ ਤੁਰਦੀ ਆ।
ਠੀਕ ਆ ਗੱਲ। ਘੁਮਾ ਲਾ ਬਾਈ, ਇੱਥੋਂ ਘੁਮਾ ਲਾ।
ਇਧਰੋਂ ਦੇਖੀ ਜਾਂਦੀ ਕਿਸ਼ਤੀ ਵਾਂਗੂ,
ਠੀਕ ਆ ਗੱਲ। ਆ ਲਿਓਟੇ ਦੀ ਆ ਗਈ ਬਿਲਕੁਲ ਸਾਫ, ਦੰਦਾਂ 'ਚ ਚਾਰ ਦੰਦ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਤੇ ਰੰਗ ਰੁੰਗ ਬਾਹਲਾ ਚੰਗਾ ਬੈਠਦਾ। ਇੱਥੋਂ ਕਰਾ ਦੀ ਗਰੀ ਕੁਆਲਿਟੀ ਚੈੱਕ, ਅਡਰ ਕੁਆਲਿਟੀ। ਚਬਾਈ ਦੀ 75 ਕਿਵੇਂ ਆ?
ਐਨ ਪੂਰੀ ਠੰਡੀ ਆ ਵੀਰੇ, ਪੂਰੀ ਬਰਫ ਵਰਗੀ ਆ ਐਨ।
ਮੋਟੀ ਅਲੇ ਅਲੇ ਔਰਲੇ ਬੰਨੇ ਤੇ ਚੱਕੋ।
ਲੈ ਲੈ,
ਸੁਭਾਅ ਦੀ ਆ ਗਈ ਬਿਲਕੁਲ ਠੰਡੀ, ਦੰਦਾਂ 'ਚ ਰਹੂਗੀ ਚਾਰ ਦੰਦ ਪਿਓਰ ਤੇ ਮਗਰ ਆ ਗਈ ਇਹਦੇ ਸੱਜਣੋਂ ਵੱਛੀ।
ਚਾਰ ਦੰਦ। ਹਾਂ ਬਸ,
ਵੱਛੀ ਵੀ ਇਹ ਕਹਿ ਸਕਦੇ ਆ ਵੀ ਕੌਫੀ ਕਲਰ ਦੀ ਆ ਗਈ। ਲੈ ਚੱਲ ਅੰਦਰਲੇ ਬੰਨੇ। ਤੇ ਬਾਕੀ ਥਣ ਇਹਨੂੰ ਇਹ ਕਹਿ ਸਕਦੇ ਆ ਬਾਈ ਹੱਥੀ ਚਵਾਈ ਵਾਲਾ ਲੱਗਿਆ ਮੋਟਾ ਥਣ, ਹਨਾ?
ਹਾਂ ਜੀ।
ਤੇ ਸੁਭਾਅ ਦੀ ਠੰਡੀ ਰਹੂ। ਬਾਕੀ ਨਾ ਤੁਹਾਨੂੰ ਮੈਂ ਬੱਚਾ ਲਾ ਕੇ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ ਤੇ ਇੱਥੇ ਤੋਂ ਚੈੱਕ ਕਰਾ ਦੀ ਗਰੀ ਕੁਆਲਿਟੀ ਇਹਦੀ। ਸੁਭਾਅ ਦੀ ਠੰਡੀ ਆ, ਗਰਮ ਗੁਰਮ ਵਾਲਾ ਸੀਨ ਨਹੀਂ। ਆਹ ਚੀਜ਼ ਢਿੱਲੀ ਕਰਤੀ ਬਾਈ ਨੇ ਥੋੜੀ ਜੀ। ਤੇ ਇੱਥੋਂ ਕਰਾ ਦੇ ਚੈੱਕ, ਗਰਮ ਗੁਰਮ ਵਾਲਾ ਇਸ਼ੂ ਨਹੀਂ ਹੈਗਾ ਕਿਸੇ ਵੀ ਪੱਖ ਤੋਂ। ਸੁਭਾਅ ਦੀ ਬਿਲਕੁਲ ਠੰਡੀ ਸੀਲ ਰਹੂਗੀ। ਲੈ 75 ਲਾ ਦੇ ਬੱਚਾ, ਇਹਦੀ ਚਵਾਈ ਕਰਾ ਦੇ ਚੈੱਕ ਇੱਕ ਵਾਰੀ। ਚਵਾਈ ਤੁਹਾਨੂੰ ਚੈੱਕ ਕਰਾ ਦੇਣਾ ਇਹਦੀ। ਫੁੱਲ ਮੋਟੀ ਤੇ ਪੋਲੀ ਚਵਾਈ ਦੀ ਆ ਗਈ, ਐਨ ਪੰਪ ਵਾਲਾ ਕੰਮ ਹੀ ਆ। ਤੇ ਪਿਛਲੇ ਥਣਾਂ ਦੀ ਚਵਾਈ ਵੀ ਚੈੱਕ ਕਰ ਸਕਦੇ ਹੋ। ਨਿਆਣਾ ਪਾਉਣ ਦੀ ਲੋੜ ਨਹੀਂ, ਫਰਾਟੇ ਵਾਲਾ ਕੰਮ ਹੀ ਆ, ਪੜਾਕੇ ਵਾਲਾ। ਬਾਹਲੀ ਕਮਾਲ ਦੀ ਚਵਾਈ ਆ ਯਾਰ, ਜਵਾਕ ਵੀ ਚੋਲੂ ਜਿਹੜਾ ਚੋਣ ਨਹੀਂ ਜਾਣਦਾ।
ਹੂੰ
75 ਦੋ ਦੋ ਧਾਰਾਂ ਤੂੰ ਮਾਰਦੇ, ਹਿੱਲਣ ਜੁੱਲਣ ਵਾਲਾ ਕੰਮ ਨਹੀਂ ਹੈਗਾ ਵੱਛੀ ਦਾ।
ਲੈ
ਇਹ ਇੱਥੋਂ ਕਰਾ ਦੇ ਗਰੀ ਚੈੱਕ ਓਏ। ਚਵਾਈ ਦੀ ਫੁੱਲ ਮੋਟੀ, ਚਾਰ ਦੰਦ, ਮਗਰ ਵੱਛੀ, ਦੋ ਦੋ ਧਾਰਾਂ ਪਿਛਲਿਆਂ ਚ ਵੀ ਮਾਰਦੇ। ਬੌਲਾ ਹੀ ਆ ਜੇ ਤਾਂ ਇਹ ਮੰਨ ਲਓ।
ਬਾਈ ਛੱਡ ਦੇ 75, ਪੈਸੇ ਕਿੰਨੇ ਲਵਾਂਗੇ ਇਹਦੇ ਫਿਰ ਹੁਣ?
ਵੀਰੇ ਮੁੱਲ ਕਰਾ ਲਾ 80 ਕਰਾ ਲਾ, ਮੁੱਲ ਕਰਾ ਲਾ 70, ਠੀਕ ਆ, ਦੋ ਘੱਟ 70 ਦੀ ਦਵਾਂਗੇ ਜੈਸ ਨੂੰ।
68,000 ਦੀ।
68,000 ਦੀ।
ਇੱਕ ਖਾਸ ਗੱਲ ਇਹਦੀ ਸੱਜਣੋ ਇਹ ਰਹੂਗੀ ਵੀ ਤੁਸੀਂ ਇਹ ਮੰਨ ਲਓ ਵੀ ਯਾਰ ਇੱਕ ਨਾ ਬਾਈ ਤੋਂ ਮੱਝ ਹੀ ਲੈ ਲਈ ਆਪਾਂ ਨੇ, ਮੱਝਾਂ ਵਰਗਾ ਇਹਦਾ ਦੁੱਧ ਹੋਊਗਾ ਤੇ ਗਰਮੀ ਸਰਦੀ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ ਵੱਛੀ, ਉਦਾਂ ਦੇ ਮੌਸਮ 'ਚ ਹੀ ਢਲ ਜੂ।
ਹਾਂ ਹਾਂ
ਤੇ ਪਸਮ ਕੇ ਥੱਲੋਂ ਇਹ ਸੁਭਾਅ ਚੈੱਕ ਕਰਾਂ, ਜੇ ਮਾਂਗਰ ਦੀ ਧਾਰਾ ਮਾਰੀ ਆ, ਲੈ ਲੈ ਉਹ ਸੀਨ ਨਹੀਂ ਹੈਗਾ, ਜੇ ਮਾਂਗਰ ਦੀ ਚਵਾਈ ਕਰਦੇ ਇੱਥੋਂ ਦੀ ਲੈ। ਸਿਰਾ ਹੀ ਆ ਕੰਮ, ਬਾਹਲੀ ਠੰਡੀ ਵੱਛੀ ਆ ਨਾ।
ਹਾਂ
ਇਹ ਬਾਈ ਕਹਿੰਦਾ 68,000 ਦੀ ਦੇ ਦਾਂਗੇ, ਨਾਲ ਆ ਗਈ ਵੱਛੀ। ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਕੈਮਰਾ, ਇਹ ਆ ਗਈ ਸਾਹੀਵਾਲ ਚ ਨਾ।
ਹਾਂ, ਬਾਹਲੀ ਠੰਡੀ ਆ ਵੀਰੇ।
ਇਹ ਸੁਭਾਅ ਦੀ ਕਿਵੇਂ ਬਾਈ? ਠੀਕ ਹੈ ਗੱਲ ਆ, ਸੁਭਾਅ ਦੀ ਇਹ ਵੀ ਠੰਡੀ ਆ। ਸਾਹੀਵਾਲ ਲੋਕ
ਦਿਨ ਵੀਰੇ ਇਹਦੇ ਪਏ ਨੇ ਇਹ 10।
10 ਦਿਨ। ਸੂਆ ਕਿਹੜਾ ਸੂੰਦੀ ਆ?
ਹਾਂ, ਸੂਆ ਦੂਜਾ ਸੂੰਦੀ ਆ ਵੀਰੇ।
ਸੂਆ ਦੂਜਾ, 10 ਦਿਨ ਪੈਂਡਿੰਗ। ਕਿੰਨਾ ਕੁ ਦੁੱਧ ਪਾਇਆ ਹੋਇਆ ਪਹਿਲਾਂ ਨੇ?
ਪਹਿਲਾਂ ਦਾ ਦੁੱਧ ਬੰਦਾ ਕਹਿੰਦਾ 17 18 ਕਿਲੋ ਪਾਇਆ ਜੀ, ਐਤਕੀ ਦੇਖੋ ਕਿੰਨਾ ਬਣਿਆ, ਝੋਲ ਝੋਲ ਦੇਖ ਲਓ ਕਿੰਨੀ ਆ।
ਠੀਕ ਹੈ ਗੱਲ। ਤੇ ਮੇਨ ਗੱਲ ਇਹ ਹੁੰਦੀ ਆ ਵੀ ਸਾਹੀਵਾਲ ਮਿਲ ਕਾਫੀ ਜਾਂਦੀ ਆ ਪਰ ਠੰਡੀ ਨਹੀਂ ਮਿਲਦੀ ਹੈ ਨਾ।
ਹੂੰ, ਠੰਡੀ ਨਹੀਂ ਮਿਲਦੀ। ਹਾਂ
ਆ ਤੋਰ ਖੋਲ ਕੇ ਤੈਨੂੰ ਇੱਥੇ ਚੈੱਕ ਕਰ ਸਕਦੇ ਹੋ। ਸੂਆ ਬਾਈ ਕਹਿੰਦਾ ਦੂਜਾ ਸੂੰਦੀ ਆ। ਸੁਭਾਅ ਤੁਹਾਨੂੰ ਚੈੱਕ ਕਰਾਤਾ, ਬਿਲਕੁਲ ਠੰਡੀ ਸੀਲ ਸੁਭਾਅ ਦੀ, ਤੇ ਇਹਦਾ ਦੁੱਧ ਮੱਝਾਂ ਵਰਗਾ ਹੋਊ ਤੇ ਇਹਦੀ ਫੈਟ ਵੀ ਚੰਗੀ ਆਊ ਹਨਾ।
ਹਾਂ ਜੀ ਹਾਂ,
ਤੇ ਬਾਕੀ ਇਹ ਕਹਿ ਸਕਦੇ ਆ ਵੀ ਸਾਹੀਵਾਲ ਕਾਫੀ ਮਿਲ ਜਾਂਦੀ ਆ ਮਾਰਕੀਟ 'ਚ, ਪਰ ਜਿੰਨੀ ਕੁ ਠੰਡੀ ਇਹ ਆ, ਹਾਂ ਵੀ ਇੰਨੀ ਠੰਡੀ ਸਾਹੀਵਾਲ ਬਹੁਤ ਘੱਟ ਮਿਲਦੀ ਆ।
ਲੈ ਦੇਰ ਐਂ ਬਹਿ ਜਾ ਪਵਾਂ। ਲੈ
ਆ ਲਿਆ ਲਿਆ ਉਰਲੇ ਬੰਨੇ ਲਿਆ, ਸੁਭਾਅ ਦੀ ਬਿਲਕੁਲ ਠੰਡੀ, ਸੂਆ ਦੂਜਾ। ਦਿਨ ਕਿੰਨੇ ਦੱਸਿਆ ਇਹਦੇ ਬਾਕੀ ਬਾਈ?
ਦਿਨ ਵੀਰੇ 10 ਪਏ ਨੇ ਇਹਦੇ ਪੂਰੇ ਤਰੀਕ ਦੇ ਹਿਸਾਬ ਨਾਲ।
10 ਦਿਨ। ਠੀਕ ਆ ਗੱਲ।
ਹਾਂ
ਤੇ ਹਾਈਟ ਕਹਿ ਲਈਏ, ਹਾਈਟ ਆ ਗਈ ਮੀਡੀਅਮ ਹਨਾ, ਹਾਈਟ ਮੀਡੀਅਮ ਆ ਗਈ ਤੇ ਆ ਗਈ ਸਾਹੀਵਾਲ ਚ।
ਹਾਂ,
10 ਦਿਨ ਬਾਈ ਕਹਿੰਦਾ ਪੈਂਡਿੰਗ ਨੇ। ਲੈ ਚੱਲ ਘੁਮਾ ਕੇ ਅੰਦਰਲੇ ਬੰਨੇ। ਤੇ ਥਣਾਂ ਥੁਣਾ ਦੀ ਗਾਰੰਟੀ ਦੇ ਦਾਂਗੇ ਗੱਭਣ ਦੀ?
ਪੂਰੀ ਵੀਰੇ ਪੂਰੀ ਐਨ ਥਣਾਂ ਦੀ ਗਾਰੰਟੀ ਫੁੱਲ।
ਹਾਂ, ਥਣਾਂ ਦੀ ਬਾਈ ਕਹਿੰਦਾ
ਥਣਾ ਖਿੱਚ ਕੇ ਵੀ ਦਿਖਾ ਦਿੰਦੇ ਆ।
ਨਹੀਂ, ਚੱਲ ਖਿੱਚਣਾ ਤਾਂ ਕਾਹਨੂੰ ਆ। ਬਾਕੀ ਜਿਹੜੇ ਸੱਜਣ ਨੇ ਪਾਸ ਕਰਕੇ ਲਿਜਾਣੀ ਆ ਉਹ ਉਰੋਂ ਪਾਸ ਕਰਕੇ ਵੀ ਲਿਜਾ ਸਕਦਾ, ਪਰ ਬਾਈ ਕਹਿੰਦਾ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਇਸ ਤਰ੍ਹਾਂ ਵੀ ਦੇ ਦਾਂਗੇ।
ਆਉਣ ਲੈ ਲੈ ਲੈ
ਲੈ ਇੱਥੋਂ ਚੈੱਕ ਕਰ ਸਕਦੇ ਹੋ, ਬਿਲਕੁਲ ਠੰਡੀ ਆ ਗਈ ਸੁਭਾਅ ਦੀ।
ਲੈ, ਬਾਹਲੀ ਠੰਡੀ ਬਰਫ਼ ਵਰਗਾ, ਆਪਾਂ ਗਰਮ ਲੈ ਕੇ ਨਹੀਂ ਆਉਂਦੇ ਵੀਰੇ।
ਗਾਵਾਂ ਦੋਨੀ ਜਮਾਂ ਬਰਫ਼ ਵਰਗੀਆਂ ਆ ਗਈਆਂ ਨਾ। ਇਹਦਾ ਜਮੇ ਜਾਇਜ਼ ਜਿਹਾ ਰੇਟ ਕਰਦੇ 75।
ਬਸ ਜਾਇਜ਼ ਵੀਰੇ ਮੁੱਲ 55,000 ਰੁਪਿਆ, ਠੀਕ ਆ, ਦੋ ਘੱਟ 50 ਦੀ ਇਹ ਦੇਣੀ ਆ 48 ਦੀ, ਸਾਮ ਸੂਮ ਵਾਲੀ ਬੱਚੀ ਦਾ ਹਾਜ਼ਰ ਕਰਕੇ ਵੱਛੀ ਵਿਕੂ ਇਹ 70 ਦੀ।
ਹਾਂਜੀ, 48 ਦੀ ਵੀ ਸਾਂਭ ਸੂਮ ਵਾਲੇ ਛੱਡ ਤੇ। ਠੀਕ ਆ ਗੱਲ, ਠੀਕ ਆ ਗੱਲ।
ਹਾਂ,
ਇਹ ਬਾਈ ਕਹਿੰਦਾ 48 ਦੀ ਦੇ ਦਾਂਗੇ, ਇਹ ਵੱਛੀ ਦੇ ਦਾਂਗੇ 68,000 ਦੀ, ਮਗਰ ਆ ਗਈ ਵੱਛੀ।
68 ਦੀ ਬੱਸੀ।
ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਪਿੰਡ ਮੁਬਾਰਕਪੁਰ ਚੁੰਗਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ।